ਬਾਈ, ਗੜੇ ਆ ਗਏ Sangrur ਚ, ਗੜੇ ਪਈ ਜਾਂਦੇ ਨੇ ਗੜੇ। ਆਹ ਦੇਖੋ ਇੱਧਰ, ਆਹ ਦੇਖੋ ਫਰਸ਼, ਫਰਸ਼ ਬਿਲਕੁਲ ਚਿੱਟਾ ਹੋ ਗਿਆ ਬਾਈ। ਤੇ ਆਪਾਂ ਕਹਿੰਦੇ ਸੀ ਕਿ ਵੀ ਚਲੋ ਮੌਸਮ ਸਾਫ਼ ਹੋ ਜਾਊਗਾ ਹਨਾ, ਠੰਡ ਘਟ ਜੂਗੀ, ਪਰ ਇਹ ਤਾਂ ਠੰਡ ਹੋਰ ਵੀ ਪੈਣ ਲੱਗ ਗਈ ਬਾਈ, ਠੰਡ ਹੋਰ ਵੀ ਵਧੂਗੀ। ਦੇਖੋ ਆਹ ਦੇ, ਮੈਂ ਤੁਹਾਨੂੰ ਇੱਧਰੋਂ ਦਿਖਾਵਾਂ, ਆਹ ਦੇ, ਇਹ ਗੜੇ ਨੇ ਬਾਈ, ਗੜੇ, ਚਿੱਟੇ ਚਿੱਟੇ ਗੜੇ ਪਈ ਜਾਂਦੇ ਨੇਗੇ। Sangrur ਚ ਗੜੇ ਆ ਗਏ ਬਾਈ। ਤੇ ਬਈ ਸਵੇਰੇ ਹੀ ਜਿਹੜਾ ਕਿ Sangrur ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ। ਮੈਂ ਇਸ ਟਾਈਮ ਜਿਹੜਾ ਕਿ ਛੱਤ ਤੇ ਆ ਗਿਆ ਸੀਗਾ ਹੁਣੇ, ਕਣੀਆਂ ਕਾਫੀ ਪੈਣ ਲੱਗ ਗਈਆਂ। ਤੇ ਇਹ ਵੀ ਜਿਹੜਾ ਮੀਂਹ ਆ, ਇਹ ਅੱਜ ਸ਼ਾਮ ਨੂੰ 4:30 ਵਜੇ ਤੱਕ ਦੱਸਿਆ ਹੋਇਆ, 5 ਵਜੇ ਤੱਕ ਮੀਂਹ ਲਗਾਤਾਰ ਐਵੇਂ ਹੀ ਪੈਂਦਾ ਰਹੂਗਾ। ਤੇ ਪਹਿਲਾਂ ਵੀ ਜਿਹੜਾ ਕਿ ਮੀਂਹ ਦੇ ਨਾਲ ਠੰਡ ਜਿਹੀ ਵੱਧ ਗਈ ਸੀ ਕਾਫੀ, ਹੱਥ ਠਾਰੀ ਬਹੁਤ ਹੋ ਗਈ ਸੀ, ਪਰ ਚਲੋ ਧੁੱਪ ਹੀ ਨਿਕਲਦੀ ਰਹੀ। ਪਰ ਅੱਜ ਫੇਰ ਮੀਂਹ ਪੈਣ ਲੱਗ ਗਿਆ ਬਾਈ। ਤਾਂ ਵੀ ਸਾਰੇ ਜਿਹੜਾ ਕਿ ਆਪਣੇ ਘਰਾਂ ਦੇ ਬਾਹਰ ਸਮਾਨ ਸਮੂਨ, ਆਪਣਾ ਕੀਮਤੀ ਸਮਾਨ ਆ ਉਹ ਬਾਹਰ ਰੱਖ, ਅੰਦਰ ਲੈ ਜਾਓ। ਚਲੋ ਜੀ, ਮੈਂ ਵੀ ਭਿੱਜੀ ਜਾਂਦਾ ਗਾ, ਬਿਮਾਰ ਨਾ ਹੋ ਜਾਈਏ। ਚਲੋ ਮੈਂ ਵੀ ਚੱਲਿਆ ਹਾਂ ਜੀ ਫਿਰ ਅੰਦਰ। ਤੇ ਰਣਵੀਰ ਕਾਲਜ ਜਿਹੜਾ ਮੇਲਾ ਲੱਗਿਆ, ਉਹਦੀ ਵੀਡੀਓ ਮੈਂ ਐਡੀਟਿੰਗ ਤੇ ਲਾਈ ਹੋਈ ਹੈਗੀ, ਤੇ ਛੇਤੀ ਉਹ ਵੀਡੀਓ ਵੀ ਲੈ ਕੇ ਆਵਾਂਗੇ ਹੈ ਜੀ। ਤੇ ਹੋਰ ਵੀਡੀਓ ਦੇਖਣ ਵਾਸਤੇ, ਉਹ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।